ਸੰਸਾਰ ਵਿੱਚ ਇੱਕ ਨਾਮ ਹੀ ਐਸੀ ਵਸਤੂ ਹੈ ਜੋ ਦੀਨ ਦੁਨੀ ਦੀ ਕੀਰਤੀ, ਆਤਮਾ ਦੀ ਸੁੰਦਰਤਾ, ਜਗਤ ਤੋਂ ਕਲਿਆਣ, ਸਭ ਕੁਝ ਮੌਜੂਦ ਹੈ। ਉਸ ਨਾਮ ਵਿੱਚ ਜੋ ਦਿਸਦਾ ਤਾਂ ਅੱਖਰਾਂ ਵਾਲਾ ਹੈ, ਪਰ ਉਸ ਨਾਮ ਵਿੱਚ ਅਨੂਪ ਪ੍ਰਭੂ ਸਮਾਇਆ ਹੁੰਦਾ ਹੈ। ਜਦੋਂ ਤੁਹਾਨੂੰ ਉਹ ਨਾਮ ਪ੍ਰਾਪਤ ਹੋ ਜਾਂਦਾ ਹੈ, ਤਾਂ ਤੁਸੀਂ ਸਭ ਦੁਨਿਆਵੀ ਕਲੇਸ਼ਾਂ, ਕਸ਼ਟਾਂ ਤੋਂ ਦੂਰ ਹੋ ਜਾਂਦੇ ਹੋ, ਉਸ ਪ੍ਰਭੂ ਦੀ ਸ਼ਰਨ ਵਿੱਚ ਚਲੇ ਜਾਂਦੇ ਹੋ। ਫਿਰ ਤੁਹਾਡੇ ਨਿਕਟ ਕੋਈ ਮਾੜੇ ਵਿਕਾਰ, ਕਸ਼ਟ, ਕਲੇਸ਼, ਕਠਿਨਾਈਆਂ ਇਹ ਕਦੀ ਵੀ ਨਹੀਂ ਆ ਸਕਦੀਆਂ। ਫਿਰ ਉਹ ਪ੍ਰਭੂ ਤੁਹਾਡੀ ਹਮੇਸ਼ਾ ਹੀ ਚੜ੍ਹਦੀ ਕਲਾ ਰੱਖੇਗਾ। ਸੋ ਇਸ ਪ੍ਰਮਾਤਮਾ ਅਕਾਲ ਪੁਰਖ ਦੇ ਨਾਮ ਨੂੰ ਇੱਕ ਵਾਰੀ ਅਪਣਾ ਕੇ ਜ਼ਰੂਰ ਦੇਖੋ। ਦੇਖਿਓ ਤੁਹਾਡੀ ਜ਼ਿੰਦਗੀ ਕਿਵੇਂ ਪਲਟ ਖਾਂਦੀ ਹੈ, ਕਿਵੇਂ ਤੁਹਾਡੇ ਦੁੱਖ ਦਰਦ ਦੂਰ ਹੁੰਦੇ ਆ। ਕਰਕੇ ਜ਼ਰੂਰ ਦੇਖਿਓ, ਉਸ ਨਾਮ ਨੂੰ ਜ਼ਰੂਰ ਅਪਣਾਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।